ਲਲਕਾਰੇ ਮੇਰਾ ਨਾਮ ਲੈ ਗਿਆ, ਸੱਜੇ ਲਲਕਾਰੇ ਮੇਰਾ ਨਾਮ ਲੈ ਗਿਆ, ਸਿੱਧਾ ਕੇ ਦਰਾਂ ਦੇ ਵਿੱਚ ਵੱਜਿਆ ਨੀ ਪੱਟੂ ਫਿਰਦਾ,
ਫਿਰਦਾ ਸ਼ਰਾਬ ਨਾਲ ਰੱਜਿਆ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਪੱਟੂ ਫਿਰਦਾ।
ਪਹਿਲਾ ਕੰਮ ਵੈਲੀਆਂ ਦੇ ਵੈਰ ਕੱਢਣੇ, ਪਹਿਲਾ ਕੰਮ ਵੈਲੀਆਂ ਦੇ ਵੈਰ ਕੱਢਣੇ,
ਦੂਜਾ ਕੰਮ ਬੋਤਲਾਂ ਦੇ ਡੱਟ ਕੁੱਟਣੇ, ਤੀਜਾ ਕੰਮ ਲੈਣੀ ਆ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆ ਮੁੱਲ ਦੀ ਲੜਾਈ। ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਜੱਟ ਬੱਕਰੇ ਤੇਰੇ ਦਰ ਤੇ।
ਫੇਸਬੁੱਕ ਮੈਂ ਨਹੀਂ ਖਾਣੀ ਫੇਸਬੁੱਕ ਤੇ।
ਸਾਡੀ ਗਲੀ ਤੋਂ ਕਿਹੜੇ ਸਾਰਾ ਸਾਰਾ ਦਿਨ ਸਾਡੀ ਗਲੀ ਤੋਂ ਕਿਹੜੇ, ਬਿਨਾਂ ਕੰਮ ਤੋਂ ਫਿਰੇ ਰਜਾਉਂਦਾ ਡੁੱਬ ਜਾਣੀ ਦਾ, ਕੰਮ ਤੇਰੇ ਨਾਲ ਫੜਾਉਂਦਾ ਡੁੱਬ ਜਾਣੀ ਦਾ।
ਇੱਥੇ ਆ।
ਕੰਮ ਤੇਰੇ ਨਾਲ ਡੁੱਬ ਜਾਣੀ ਦਾ।
ਨਾ ਹੋ ਚੁੱਪ ਯਾਰ। ਬਸ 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 ਬਸ, ਇੱਧਰ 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 ਬੈਠ।
ਖਾਣੇ ਚ ਵੇਖ ਸਰੀਰ ਬਣਦਾ, ਤੇਰੇ ਹੱਥ ਕੱਢ ਜਾਣਾ ਮੇਲੀ ਬਣਦਾ।
ਲੱਗਦਾ ਕੀ ਲਾ।
ਸ਼ਰਾਬ ਫੀਮ ਰੱਜ ਗਈ ਹਟਾਂ ਚ, ਸ਼ਰਾਬ ਫੀਮ ਰੱਜ ਗਈ ਹਟਾਂ, ਲੋਕ ਚੋਲਿਆਂ ਦਾ ਬਹਿਣਾ ਸਲਾਇਆ ਨਿਕਲੇ ਨਾ ਦਿਆਣੇ, ਰੰਗ ਦੇ ਰੰਗ ਲੜਕਾ ਲਿਆ ਨੀ ਭੈਣੇ ਨੱਚਿਆ।
ਇੱਧਰ ਆ, ਇੱਧਰ ਆ, ਓਏ।
ਹੋਰ ਕੋਈ ਤੈਨੂੰ ਨਹੀਂ ਲਿਆ ਕੇ ਲੈ ਗਿਆ, ਜੱਟ ਦਾ ਨਾ ਤੂੰ ਨਾ ਜੱਗ ਤੇ ਲੈ ਗਿਆ। ਹੋਰ ਕੋਈ ਤੈਨੂੰ ਨਹੀਂ ਲਿਆ ਕੇ ਲੈ ਗਿਆ, ਜੱਟ ਦਾ ਨਾ ਤੂੰ ਨਾ ਜੱਗ ਤੇ ਲੈ ਗਿਆ। ਚੱਲ ਮੇਰੇ ਨਾਲ ਚੱਲ ਲੈ ਲਈਏ ਲਾਵਾਂ,
ਚੱਲ ਮੇਰੇ ਨਾਲ ਚੱਲ ਲੈ ਲਈਏ ਲਾਵਾਂ।
ਤੇਰੇ ਪਿਆਰ ਵਾਲੀ ਬਾਜੀ ਜਿੱਦ ਕਰਦੇ, ਕਰਦੇ ਮੁੰਡੇ ਦਾ ਰਾਜੀ ਜਿੱਦ ਕਰਦੇ,
ਕਰਦੇ ਮਜ਼ਦੂਰਾਂ ਰਾਜੀ।
ਬਸ।